Pakistan ਹੁਣ ਇੱਕ ਹੀ ਬੰਦਾ ਬਚਾ ਸਕਦਾ, imrankhan ਨੂੰ, ਹੋਰ ਕੋਈ ਨਹੀਂ। ਆਖਰੀ ਉਮੀਦ ਆ ਉਹਨਾਂ ਦੀ। Imrankhan ਖਿਡਾਰੀ ਤਾਂ ਚੰਗਾ ਸੀਗਾ ਸੀਗਾ, ਪਰ ਲੀਡਰ ਐਡਾ ਘੈਂਟ ਗੱਲਾਂ ਹੀ ਛੱਡ ਦਿਓ। ਇੱਕ ਪਹਿਲਾ ਮੁਸਲਿਮ ਲੀਡਰ ਹੋਇਆ ਮੇਰੇ ਹਿਸਾਬ ਨਾਲ ਜਿਹਨੇ ਸ਼੍ਰੀ ਗੁਰੂ ਨਾਨਕ ਦੇਵ ਦੀ ਫੋਟੋ ਆਪਦੇ ਇੰਸਟਾਗ੍ਰਾਮ ਅਕਾਊਂਟ ਦੇ ਉੱਤੇ ਪਾਈ ਸੀ। ਲਹਿੰਦੇ Punjab ਦੀ ਸੀਐਮ ਨੇ ਜਿਹੜਾ ਖਿਡਾਰੀ ਉਹਨਾਂ ਵਾਸਤੇ ਗੋਲਡ ਮੈਡਲ ਜਿੱਤ ਕੇ ਲੈ ਕੇ ਆਇਆ, ਉਹਦੇ ਨਾਲ ਬੜੀ ਭੈੜੀ ਕਰੀ। ਮੈਨੂੰ ਲੱਗਦਾ ਵੀ imrankhan ਬਹੁਤ ਵਧੀਆ ਲੀਡਰ ਹੈ, ਜਿਵੇਂ ਆਪਾਂ ਸੁਣਦੇ ਉਹਨਾਂ ਬਾਰੇ। ਸਭ ਤੋਂ ਵੱਡੀ ਗੱਲ, ਉਹਨਾਂ ਨੇ ਆਪਣੇ ਗੁਰੂ ਘਰ ਲਈ ਲਾਂਘਾ ਖੋਲ੍ਹਿਆ। ਤੁਸੀਂ ਵੇਖ ਲਓ, ਬੰਦੇ ਨੂੰ ਤਲਾਕ ਤੋਂ ਬਾਅਦ ਇੰਨੀ ਪ੍ਰਾਪਰਟੀ ਮਿਲਦੀ ਸੀ, ਉਹਨੇ ਇੱਕ ਰੁਪਈਆ ਨਹੀਂ ਲਿਆ। ਜਿਹੜੀ ਉਹ ਬੁੱਕ ਜਹਾਜ਼ ਵਿੱਚ ਪੜ੍ਹ ਰਿਹਾ ਸੀ ਨਾ, ਉਹਦਾ ਕਵਰ ਵੇਖ ਕੇ ਲੋਕਾਂ ਨੇ ਵੇਖ ਲਓ ਸਾਰੇ Pakistan ਦੇ ਵਿੱਚੋਂ ਕਿਤਾਬ ਖਤਮ ਕਰਤੀ ਸੀ ਖਰੀਦ ਕੇ। ਇੰਨੀ ਫੈਨ ਫੋਲੋ ਬੰਦੇ ਦੀ। ਜਦੋਂ imrankhan ਨੂੰ ਪਤਾ ਲੱਗਿਆ ਨਾ ਵੀ Pakistan ਦੇ ਵਿੱਚ ਇੱਕ ਵੀ ਹਸਪਤਾਲ ਹੈ ਨਹੀਂ ਕੈਂਸਰ ਵਾਲਾ, ਤਾਂ ਫਿਰ ਉਹਨੇ ਇੱਕ ਸੁਪਨਾ ਦੇਖਿਆ ਵੀ ਮੈਂ ਹਸਪਤਾਲ ਖੋਲ੍ਹੂੰਗਾ Pakistan ਦੇ ਵਿੱਚ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਤੇ ਹੁਣੇ ਹੁਣੇ ਮੀਂਹ ਪੈ ਕੇ ਹਟਿਆ, ਅਸਲ ਹੁਣ ਤਾਂ ਸ਼ਾਮ ਹੀ ਹੋਣ ਵਾਲੀ ਹੈ। ਗੁੱਡ ਮਾਰਨਿੰਗ ਤਾਂ ਤੁਹਾਡੇ ਲਈ ਤਾਂ ਵੀ ਤੁਸੀਂ ਹੁਣ ਵੀਡੀਓ ਵੇਖ ਰਹੇ ਹੋ। ਆਹ ਦੇਖੋ, ਮੀਂਹ ਵਾਹਵਾ ਪੈ ਗਿਆ ਤੇ ਤੇਜ਼ ਵੀ ਬਹੁਤ ਸੀ ਤੇ ਝੋਨੇ ਵਾਸਤੇ ਚੰਗਾ ਵੀ ਹੈ। ਚਲੋ ਮੀਂਹ ਪੈ ਗਿਆ, ਕੁਦਰਤੀ ਪਾਣੀ ਤਾਂ ਫਿਰ ਕੁਦਰਤੀ ਹੁੰਦਾ। ਹੁਣ ਬਾਣ ਬੂਣ ਭਰ ਵੀ ਜਾਣਗੇ। ਤੁਹਾਨੂੰ ਮੈਂ ਜਿਵੇਂ ਦੱਸਿਆ ਸੀ ਨਾ ਵੀ Pakistan ਵਾਲੇ ਕਰਦੇ ਆਏ ਹੁੰਦੇ ਆ। ਪਰਸੋਂ ਆਪਾਂ ਵੀਡੀਓ ਪਾਈ ਵੀ ਜਿਹੜੀ ਉੱਥੋਂ ਦੀ ਹੈਗੀ ਹੈ ਸੀਐਮ ਆਪਣੇ ਲਹਿੰਦੇ Punjab ਦੀ, ਮਰੀਅਮ ਨਵਾਜ਼, ਉਹਨੇ ਜੀ ਵੀ ਮਿਲੀ ਨਹੀਂ ਉਹ ਨਦੀਮ ਨੂੰ ਜਿਹੜਾ ਉਹਨਾਂ ਵਾਸਤੇ ਗੋਲਡ ਮੈਡਲ ਲੈ ਕੇ ਆਇਆ। ਠੀਕ ਹੈ ਜੀ, ਉਹ ਮਿਲ ਤਾਂ ਆਈ। ਅੱਛਾ, ਕੱਲ੍ਹ ਮੈਂ ਤੁਹਾਨੂੰ ਦੱਸਿਆ ਸੀ ਵੀ ਉਹਨੇ ਇੱਕ ਕਾਰ ਗਿਫਟ ਕਰੀ ਹੈ ਹੋਂਡਾ ਸਿਵਿਕ, ਤੇ ਉਹਦਾ ਨੰਬਰ ਆ ਜਿਹੜਾ ਉਹ ਦਿੱਤਾ ਉਹਨੂੰ ਵੀ ਜਿੰਨਾ ਉਹਨੇ ਮਤਲਬ ਰਿਕਾਰਡ ਬਣਾਇਆ ਸੀਗਾ ਨੇਜਾ ਸਿੱਟ ਕੇ, ਬਾਨਵੇਂ ਪੁਆਇੰਟ ਸ਼ਾਇਦ ਸਤਾਨਵੇਂ ਕੁਛ, ਠੀਕ ਹੈ, Punjab ਨੰਬਰ ਗੱਡੀ। ਤੇ ਅੱਜ ਦੋਸਤੋ ਨਿਊਜ਼ ਆ ਰਹੀ ਹੈ ਵੀ ਜਿਹੜਾ ਉਹ ਨੰਬਰ ਹੈ ਬਾਨਵੇਂ ਪੁਆਇੰਟ ਸਤਾਨਵੇਂ ਸ਼ਾਇਦ, ਵੀ ਉਹ ਨੰਬਰ ਰਜਿਸਟਰਡ ਹੀ ਹੈ ਨਹੀਂ। ਜਦੋਂ ਉਹਨਾਂ ਦਾ ਜਿਹੜਾ ਅਫਸਰਾਂ ਨੂੰ ਪੁੱਛਿਆ ਗਿਆ ਪੱਤਰਕਾਰਾਂ ਵੱਲੋਂ ਵੀ ਨੰਬਰ ਦਿੱਤਾ ਤੁਸੀਂ ਐਂ ਕਰਕੇ ਵੀ ਵਧੀਆ ਗੱਲ ਆ, ਉਹ ਕਹਿੰਦੇ ਇਹ ਨੰਬਰ ਤਾਂ ਹੈ ਹੀ ਨਹੀਂ, ਅਸੀਂ ਤਾਂ ਦਰਜ ਨਹੀਂ ਕਰਿਆ। ਤੇ ਹੁਣ ਜਿਹੜੇ ਉੱਥੋਂ ਵਾਲੇ ਹੈਗੇ ਆਪਣੇ ਮੀਡੀਆ, ਉਹ ਕਹਿ ਰਹੀ ਹੈ ਵੀ ਜੇ ਕਿਤੇ ਨਦੀਮ ਇਹ ਕਾਰ ਲੈ ਕੇ ਜਾਂਦਾ ਇਸ ਨੰਬਰ ਪਲੇਟ 'ਤੇ, ਤਾਂ ਜੇ ਕੋਈ ਅਫਸਰ ਮਤਲਬ ਉਹਨੂੰ ਇਸ ਗੱਲ ਕਰਕੇ ਛੱਡ ਦੇ ਵੀ ਨਦੀਮ ਹੈ ਇਹ, ਵੀ ਸਾਡੇ ਵਾਸਤੇ ਗੋਲਡ ਮੈਡਲ ਲੈ ਕੇ ਆਇਆ, ਤਾਂ ਅੱਡ ਗੱਲ ਹੈ, ਤੇ ਨਹੀਂ ਵੀ ਉਹਨੂੰ ਜੁਰਮਾਨਾ ਭਰਨਾ ਪਊਗਾ। ਦੇਖ ਲਓ ਤੁਸੀਂ, ਪਹਿਲਾਂ ਵੀ Pakistan 'ਚ ਬਹੁਤ ਖਿਡਾਰੀਆਂ ਨਾਲ ਆਏ ਹੋਏ ਆ। ਲੈ ਵੀ ਤੁਸੀਂ ਕਰਨਾ ਕੰਮ ਪੱਕਾ ਕਰੋ ਤੇ ਜਾਂ ਕੋਈ ਹੋਰ ਨੰਬਰ ਦੇ ਦਿਓ, ਸਿੱਧਾ ਹੀ ਦੇ ਦਿਓ ਬਾਨਵੇਂ ਸਤਾਨਵੇਂ। ਚਲੋ ਵੈਸੇ ਇੱਕ ਗੱਲ ਹੋਰ ਹੈ, ਮੈਂ ਗੱਲ ਕਰਦਾ ਹੁੰਦਾ, Pakistan ਦੇ ਵਿੱਚ ਇੱਕ ਲੀਡਰ ਬੜਾ ਚੰਗਾ, ਉਹਨਾਂ ਨੂੰ ਇਹਨਾਂ ਨੇ ਫਸਾ ਰੱਖਿਆ, ਉਹ ਹੈਗਾ imrankhan।
ਤੁਹਾਨੂੰ ਸਭ ਨੂੰ ਪਤਾ ਹੈ, ਵੈਸੇ ਆਪਾਂ ਜਿੰਨਾ ਕੁ ਸੁਣਿਆ ਪੜ੍ਹਿਆ ਵੀ imrankhan ਜਿਹੜਾ ਬੰਦਾ ਨਾ ਜੀ, ਬੜਾ ਇਮਾਨਦਾਰ ਬੰਦਾ ਹੈ ਅਤੇ ਬੜਾ ਘੈਂਟ ਬੰਦਾ ਹੈ। ਉਹੀ ਇੱਕ ਇਹੋ ਜਿਹਾ ਲੀਡਰ ਹੈ ਜਿਹੜਾ ਇਹਨਾਂ ਨੂੰ ਮਤਲਬ ਬਚਾ ਸਕਦਾ। ਜਿਵੇਂ ਦੇਸ਼ ਦੇ ਹੁਣ ਹਾਲਾਤ ਹੋਏ ਪਏ ਆ ਨਾ ਉਹਨਾਂ ਦੇ ਦੇ ਤੇ ਉਹਨੂੰ ਸੰਭਾਲ ਸਕਦਾ ਇਕੱਲਾ imrankhan। ਅਤੇ ਇਹਨਾਂ ਦੀ ਆਖਰੀ ਉਮੀਦ ਲਾ ਲਓ ਤੁਸੀਂ। ਅਤੇ ਇਹਨਾਂ ਦੇਸ਼ ਵਿੱਚ ਹੁੰਦਾ ਕੀ ਤੁਹਾਨੂੰ ਪਤਾ, ਜਿਹੜਾ ਕੋਈ ਚੰਗਾ ਲੀਡਰ ਹੁੰਦਾ ਉਹਨੂੰ ਅੰਦਰ ਕਰ ਦਿੰਦੇ ਆ, ਜਿਹੜਾ ਕਰਪਟ ਹੁੰਦਾ ਉਹ ਜਾਂ ਬਾਹਰ ਭੱਜ ਜਾਂਦਾ london 'ਚ ਅਤੇ ਜਾਂ ਬਸ ਗਾਇਬ ਹੀ ਹੋ ਜਾਂਦਾ। ਹੁਣ ਜਿਹੜੇ ਖਾਣ ਖੂਨ ਵਾਲੇ ਸੀ, ਇਹਨਾਂ ਨੂੰ ਇੰਨੇ ਸਾਲਾਂ ਤੋਂ ਖਾਂਦੇ ਆਉਂਦੇ ਸੀ, ਅਤੇ ਜਦੋਂ imrankhan ਬਣਿਆ ਸੀਗਾ ਉਦੋਂ ਤਾਂ ਬਈ ਉਹ ਲੰਡਨੋਂ ਆਏ ਨਹੀਂ ਵਾਪਸ Pakistan, ਅਤੇ ਉਹ ਆਏ ਉਦੋਂ ਹੈ ਜਦੋਂ imrankhan ਜੇਲ੍ਹ 'ਚ ਜਾ ਵੜਿਆ। ਅਤੇ imrankhan ਨੇ ਬਾਈ ਜੀ ਬੜੇ ਰਿਕਾਰਡ ਬਣਾਏ ਆ, ਤੁਸੀਂ ਉਹਦੀਆਂ ਵੀਡੀਓ ਕੱਢ ਕੇ ਵੇਖਿਓ। ਜਦੋਂ ਉਹਦੀ ਰੈਲੀ ਹੁੰਦੀ ਸੀ ਨਾ ਰੈਲੀ, ਉੱਧਰ ਜਲਸਾ ਆਦੇ ਆ, ਅਤੇ ਉੱਧਰ ਜਲਸਾ ਵੀ ਹੋਰ ਤਰੀਕੇ ਨਾਲ ਹੁੰਦਾ। ਆਪਣੇ ਤਾਂ ਜਿਵੇਂ ਆਮ ਹੁੰਦਾ ਕੁਰਸੀਆਂ ਲੱਗ ਜਾਂਦੀਆਂ, ਉੱਥੇ ਵੀ ਐਂ ਨਹੀਂ ਹੁੰਦਾ, ਗੋਲ ਟੇਬਲ ਲੱਗਦੇ ਆ ਵਿਆਹ ਵਾਂਗੂ, ਅਤੇ ਬਿਰਿਆਨੀ ਚੱਲਦੀ ਹੈ, ਐਂ ਹੁੰਦੇ ਜਲਸੇ ਉੱਥੇ। ਅਤੇ ਮਤਲਬ ਰਿਕਾਰਡ ਤੋੜੇ ਵੇ ਉਹਦੇ ਜਲਸਿਆਂ ਨੇ, ਬੜਾ ਇਕੱਠ ਹੁੰਦਾ ਜਿੰਨਾ ਜਿੰਨਾ ਵੀ ਕਹਿ ਦਈਏ ਯਾਰ। ਮੇਰੇ ਹਿਸਾਬ ਨਾਲ ਯਾਰ ਕੋਈ ਪਚਾਨਵੇਂ ਛਿਆਨਵੇਂ ਪਰਸੈਂਟ ਲੋਕ ਉਹਦੇ ਮਗਰ ਹੋਣਗੇ Pakistan ਦੇ। ਅਤੇ ਇੱਕ ਗੱਲ ਹੋਰ ਵੇਖੋ ਤੁਸੀਂ, ਐਤਕੀ election ਹੋਈ ਸੀ, imrankhan ਜੇਲ੍ਹ ਦੇ ਵਿੱਚ ਸੀਗਾ, ਅਤੇ imrankhan ਦੀ ਪਾਰਟੀ ਹੈਗੀ ਜੀ Pti, ਠੀਕ ਹੈ, Pakistan ਤਹਿਰੀਕੇ ਇਨਸਾਫ। ਅਤੇ ਇਹਦੇ ਉਲਟ ਹੈਗੀ ਨੂਨ ਲੀਗ, ਜਿਹੜੀ ਹੈਗੀ ਨਵਾਜ਼ ਸ਼ਰੀਫ ਦੀ ਅਤੇ ਸ਼ਹਿਬਾਜ਼ ਸ਼ਰੀਫ ਦੀ, ਦੋ ਭਰਾ ਇਹ। ਅਤੇ ਇਹਨਾਂ ਨੇ ਪਤਾ ਕੀ ਕਰਿਆ ਜੀ, ਇਹਨਾਂ ਦੇ ਸਿਸਟਮ ਹੈਗਾ ਸਾਰਾ ਮਿਲਟਰੀ ਸਿਸਟਮ ਆ, ਤੁਹਾਨੂੰ ਪਤਾ ਹੀ ਹੈ। ਇਹਨਾਂ ਨੇ ਜੀ ਸਾਢੇ ਕੁ ਤਿੰਨ ਸਾਲਾਂ 'ਚ imrankhan ਤਿੰਨ ਸਾਲਾਂ 'ਚ ਗੱਦੀ ਤੋਂ ਲਾਤਾ, ਰਲ ਮਿਲ ਕੇ imrankhan Primeminister ਤੋਂ ਅਹੁਦੇ ਤੋਂ ਮਤਲਬ ਲਵਾਤਾ ਬੇਈਮਾਨੀ ਕਰਕੇ, ਅਤੇ ਕਮਾਂਡ ਆ ਗਈ ਜੀ ਸ਼ਹਿਬਾਜ਼ ਸ਼ਰੀਫ ਦੇ ਹੱਥ 'ਚ। ਫਿਰ ਇਹਨਾਂ ਨੇ election ਹੋਈ ਜੀ, ਹੁਣ ਤੁਸੀਂ ਵੇਖ ਲਓ imrankhan ਦੇ, ਤੇ ਪਹਿਲੀ ਗੱਲ ਤਾਂ ਇਹਨਾਂ ਨੇ ਚੋਣ ਨਿਸ਼ਾਨ ਖੋਹ ਲਿਆ ਉਹਦਾ, ਉਹਦਾ ਚੋਣ ਨਿਸ਼ਾਨ ਸੀਗਾ ਬੱਲਾ, ਉਹਨਾਂ ਨੇ ਖੋਹ ਲਿਆ। ਅਤੇ imrankhan ਦੇ ਜਿੰਨੇ ਉਮੀਦਵਾਰ ਸੀ ਨਾ ਬਾਈ, ਸਾਰੇ ਆਜ਼ਾਦ ਖੜ੍ਹੇ ਹੋਏ ਸੀ, ਆਜ਼ਾਦ। ਕਿਸੇ ਦਾ ਚੋਣ ਨਿਸ਼ਾਨ ਲੋਟਾ ਸੀ, ਕਿਸੇ ਦਾ ਬੱਲਾ ਸੀ, ਕਿਸੇ ਦਾ ਪੈੱਨ ਸੀ, ਕਿਸੇ ਦਾ ਕੁਰਸੀ ਸੀ। ਅਤੇ ਹੈਰਾਨੀ ਦੀ ਗੱਲ ਇਹ, ਉਹਨਾਂ ਵਿੱਚੋਂ ਤਕਰੀਬਨ ਸਾਰੇ ਜਿੱਤਣ ਵਾਲੀ ਗੱਲ ਹੀ ਸੀ, ਬਹੁਤ ਜਿੱਤ ਗਏ ਸੀ, ਬਹੁਤ ਜ਼ਿਆਦਾ। ਫਿਰ ਬਈ ਇਹਨਾਂ ਨੇ ਰਿਜ਼ਲਟ ਨਹੀਂ ਡਿਕਲੇਅਰ ਕਰਿਆ, ਇਹਨਾਂ ਨੂੰ ਪਤਾ ਸੀ imrankhan ਜਿੱਤ ਗਿਆ, ਅਤੇ ਧੱਕੇ ਨਾਲ ਬਈ imrankhan ਨੂੰ ਮਤਲਬ ਇਹਨਾਂ ਨੇ ਬੰਨ ਨਹੀਂ ਦਿੱਤਾ, ਹਰਾਤਾ। ਹਾਲਾਂਕਿ ਜੇ ਸਹੀ ਮਤਲਬ ਰਿਜ਼ਲਟ ਨਿਕਲਦਾ, ਕਈਆਂ ਨੂੰ ਤਾਂ ਫਾਰਮ ਵੀ ਦੇ ਦਿੱਤੇ, ਇੱਕ ਫਾਰਮ ਹੁੰਦਾ ਇਹਨਾਂ ਦੇ Pakistan 'ਚ, ਉਹ ਉਸ ਬੰਦੇ ਨੂੰ ਮਿਲਦਾ ਜਿਹੜਾ ਬੰਦਾ ਜਿੱਤ ਜਾਂਦਾ, ਉਹ ਫਾਰਮ ਫੁਰਮ ਦੇ ਕੇ ਮੁੱਕਰ ਗਏ, ਧੱਕੇ ਨਾਲ imrankhan ਨੂੰ ਹਰਾਤਾ। ਚਲੋ ਹੁਣ ਇਹਨਾਂ ਦਾ ਤਾਂ ਰੱਬ ਹੀ ਆਂਹਦੇ ਹੁੰਦੇ ਵਾਲੀ ਵਾਰਸ ਹੈ। ਅਤੇ ਹੁਣ ਤੁਸੀਂ ਦੱਸਦਾ ਵੀ ਇਹ ਲੋਕ ਇਹਦੇ ਇਹਦੀ ਫੈਨ ਫੋਲੋ ਬਾਈ ਨਾ imrankhan ਦੀ ਇੰਨੀ ਜ਼ਿਆਦਾ ਗੱਲਾਂ ਹੀ ਛੱਡ ਦਿਓ। ਇੱਕ ਵਾਰ ਨਾ ਕਿਸੇ ਜਹਾਜ਼ ਦੇ ਵਿੱਚ imrankhan ਕੋਈ ਬੁੱਕ ਪੜ੍ਹੀ ਜਾਂਦਾ ਸੀ, ਉਹ ਕਿਸੇ ਨੇ ਫੋਟੋ ਖਿੱਚੀ, ਜਦੋਂ ਫੋਟੋ ਖਿੱਚ ਕੇ ਪਾਤੀ ਅਤੇ ਜਾਂ imrankhan ਦੀ ਟੀਮ ਨੇ ਪਾਈ ਹੋਣੀ ਹੈ, ਅਤੇ ਬੁੱਕ ਦਾ ਨਾ ਉੱਤੇ ਮਤਲਬ ਜਿਹੜਾ ਮੇਨ ਹੁੰਦਾ ਵੀ ਕਿਹੜੀ ਬੁੱਕ ਲਿਖਿਆ ਹੁੰਦਾ, ਉਹਦੀ ਫੋਟੋ ਵਿੱਚ ਆ ਗਈ ਕਿਤੇ, ਉਹਦੀ ਫੋਟੋ ਵਿੱਚ ਆਈ ਜਾਂਦੀ ਹੈ। ਅਤੇ ਬਾਈ ਜੀ ਕੁਛ ਕੁ ਘੰਟਿਆਂ ਵਿੱਚ ਨਾ ਸਾਰੇ Pakistan ਦੇ ਵਿੱਚੋਂ ਕਿਤਾਬ ਹੀ ਮੁੱਕ ਗਈ। ਦੇਖ ਲਓ ਤੁਸੀਂ, ਇੰਨੀ ਫੈਨ ਫੋਲੋ ਬੰਦੇ ਦੀ ਯਾਰ।
ਮਤਲਬ ਸਾਰੀ ਖਰਾ- ਜਿੰਨੀਆਂ ਕਿਤਾਬਾਂ ਸਾਰੀਆਂ ਖਰੀਦ ਲਈਆਂ ਲੋਕਾਂ ਨੇ। ਤੇ ਫਿਰ ਜੀ ਹੁਣ ਜਿਵੇਂ imrankhan ਜੇਲ੍ਹ ਦੇ ਵਿੱਚ ਹੈ ਤੇ ਉਹਦਾ ਜਿਹੜਾ ਹੁਣ ਹੈਗਾ ਕੈਦੀ ਨੰਬਰ ਉਹਨੂੰ ਅੱਠ ਸੌ ਚਾਰ ਆਦੇ ਆ, ਤੁਸੀਂ ਸੁਣਿਆ ਵੀ ਹੋਣਾ ਸ਼ਾਇਦ, ਕੈਦੀ ਨੰਬਰ ਅੱਠ ਸੌ ਚਾਰ। ਤੇ ਬਾਈ ਜੀ Pakistan ਦੇ ਵਿੱਚ ਅੱਠ ਸੌ ਚਾਰ ਜੇ ਤੁਸੀਂ ਨੰਬਰ ਪਲੇਟ ਲੈਣੀ ਹੈ ਨਾ, ਕਰੋੜਾਂ ਰੁਪਈਆਂ ਦੀ ਹੈ ਕਾਰ ਦੀ। ਅੱਠ ਸੌ ਚਾਰ ਦੇਖ ਲਓ ਕਿੰਨੀ ਫੈਨ ਫੋਲੋ ਬੰਦੇ ਦੀ। ਤੇ ਫਸਾਇਆ ਉਹਨੂੰ ਪਤਾ ਕਿਹੜੇ ਕੇਸ 'ਚ ਹੈ? ਜਿਵੇਂ ਤੋਸ਼ਾਖਾਨਾ ਨਹੀਂ ਹੁੰਦਾ, ਅੱਗੇ ਉਹਦੇ ਵਿੱਚ ਇਹਨੇ ਦੋ ਨੰਬਰ 'ਚ ਘੜੀ ਵੇਚਤੀ ਕਰੋੜ ਦੀ ਕਿ ਦੋ ਕਰੋੜ ਦੀ। ਉਹ ਬੰਦਾ ਯਾਰ ਸਾਈਨ ਕਰਕੇ, ਮਤਲਬ ਸਾਈਨ ਕਰਦੇ ਨੇ ਕਿਸ ਚੀਜ਼ ਤੇ, ਉਹੀ ਕਰੋੜਾਂ ਦੀ ਹੋ ਜਾਂਦੀ ਹੈ। ਉਹ ਬੇਈਮਾਨੀ ਕਿਉਂ ਕਰੂਗਾ? ਤੇ ਸਭ ਤੋਂ ਵੱਡੀ ਗੱਲ ਤੁਸੀਂ ਵੇਖ ਲਓ, ਜਿੰਨਾ ਕੁ ਆਪਾਂ ਸੁਣਿਆ ਮੈਂ ਉਹ ਦੱਸ ਰਿਹਾ ਤੁਹਾਨੂੰ ਵੀ ਉਹਦੀ ਜਿਹੜੀ ਵਾਈਫ ਸੀਗੀ ਪਹਿਲਾਂ, ਜਿਹੜੀ ਸੀਗੀ ਇੰਗਲੈਂਡ ਤੋਂ, ਹੁਣ ਤਾਂ ਬੁਸ਼ਰਾ ਬੀਬੀ ਹੈ, ਤੇ ਉਹ imrankhan ਤੋਂ ਮਤਲਬ ਡਿਵੋਰਸ ਲੈ ਲਿਆ ਉਹਨੇ। ਡਿਵੋਰਸ ਉਹਨੇ ਤਾਂ ਲਿਆ ਵੀ imrankhan ਨੂੰ ਵੀ ਇਹਨੇ ਇਹ ਗੱਲ ਆਖੀ ਸੀ ਵੀ ਤੁਸੀਂ ਮੇਰੇ ਨਾਲ ਇੰਗਲੈਂਡ ਚੱਲੋ, london ਤੋਂ ਅਸੀਂ ਇੰਗਲੈਂਡ ਤੋਂ ਵੀ ਇੱਥੇ ਆਏ ਆ, ਵੀ ਤੁਹਾਨੂੰ ਵੀ ਤੰਗ ਕਰਦੇ ਆ, ਬੱਚਿਆਂ ਨੂੰ ਵੀ ਤੰਗ ਕਰਨਗੇ। imrankhan ਦੇ ਦੋ ਮੁੰਡੇ ਆ ਜਿਹੜੇ ਉਸੇ ਮਤਲਬ ਜਿਹੜੀ ਵਾਈਫ ਇੰਗਲੈਂਡ ਵਾਲੀ ਉਹਦੇ ਬੱਚੇ ਆ, ਵੀ ਇੱਥੇ ਬੱਚਿਆਂ ਨੂੰ ਵੀ ਤੰਗ ਕਰਨਗੇ, ਮੈਨੂੰ ਵੀ ਕਰਨਗੇ। imrankhan ਕਹਿੰਦਾ ਵੀ ਮੈਂ ਦੇਸ਼ ਛੱਡ ਕੇ ਨਹੀਂ ਜਾਂਦਾ, ਮੇਰੇ ਨਾਲ ਜੇ ਮਰਜ਼ੀ ਕਰਨ, ਮੈਨੂੰ ਜੇਲ੍ਹ 'ਚ ਕਰ ਦਿਓ, ਜੋ ਮਰਜ਼ੀ ਕਰੋ, ਵੀ ਮੈਂ ਨਹੀਂ ਛੱਡ ਆਪਦਾ ਦੇਸ਼ ਨਹੀਂ ਛੱਡਦਾ। ਤੇ ਫਿਰ ਉਹ ਨਹੀਂ ਮੰਨਿਆ ਜਦੋਂ, ਤਾਂ ਜਿਹੜੀ ਉਹਦੀ ਵਾਈਫ ਹੈ ਉਹਨੇ ਫਿਰ ਤਲਾਕ ਲੈ ਲਿਆ। ਤੇ ਤਲਾਕ ਦੇ ਵਿੱਚ ਕਹਿੰਦੇ ਵੀ ਐਂ ਹੁੰਦਾ ਹੁੰਦਾ ਜਿਹੜਾ ਉੱਥੋਂ ਦਾ ਰੂਲ ਹੈ ਆਪਣੇ ਦਾ ਇੰਗਲੈਂਡ ਦਾ, ਵੀ ਪ੍ਰਾਪਰਟੀ ਜੇ ਹਸਬੈਂਡ ਦੀ ਵੱਧ ਹੈ ਤਾਂ ਮਤਲਬ ਬਰਾਬਰ ਕਰਨੀ ਪੈਂਦੀ ਹੈ, ਘਰ ਵਾਲੀ ਨੂੰ ਵੀ ਉਨੀ ਦੇਣੀ ਪਊਗੀ। ਜੇ ਘਰ ਵਾਲੀ ਦੀ ਵੱਧ ਹੈ ਤਾਂ ਉਹਨੂੰ ਵੀ ਬਰਾਬਰ ਕਰਨੀ ਪੈਂਦੀ ਹੈ, ਸਮਝ ਗਏ? ਮਤਲਬ ਜਿਹਦੀ ਮਰਜ਼ੀ ਵੱਧ ਹੋਵੇ ਦੋਨਾਂ ਚੋਂ, ਮੀਆਂ ਬੀਵੀ ਚੋਂ, ਪ੍ਰਾਪਰਟੀ ਕੋਰਟ ਬਰਾਬਰ ਕਰ ਦਿੰਦਾ। ਤੇ ਜੀ ਜਦੋਂ ਆਪਣੇ imrankhan ਨੂੰ ਮਤਲਬ ਜੱਜ ਸਾਹਿਬ ਨੇ ਪੁੱਛਿਆ ਵੀ ਕੀ ਕਾਰਨ ਹੈ ਡਿਵੋਰਸ ਦਾ, ਵੀ ਸਾਰੀ ਕਹਾਣੀ ਪੁੱਛੀ ਵੀ ਕੀ ਕਾਰਨ ਹੈ, ਕੀ ਸਿਸਟਮ ਹੈ, ਪ੍ਰਾਪਰਟੀ ਦਾ ਕਿਵੇਂ ਕਰਨਾ। ਕਿਉਂਕਿ imrankhan ਕੋਲੇ ਉਹਦੀ ਵਾਈਫ ਨਾਲੋਂ ਘੱਟ ਪ੍ਰਾਪਰਟੀ ਸੀ, ਉਹਦੀ ਵਾਈਫ ਬੜੀ ਅਮੀਰ ਹੈ ਜਿੰਨੀ ਵੀ ਕਹਿ ਦਈਏ, ਇੰਗਲੈਂਡ ਦੀ ਹੈ ਫਿਰ ਵੀ। ਤਾਂ ਇਮ- imrankhan ਨੇ ਕੋਈ ਨਹੀਂ ਬਣਾਇਆ ਗਿਆ, ਮੈਂ ਕਹਿ ਦਈਏ, ਉਹ ਤਾਂ ਹੀ ਲੱਗਿਆ ਰਿਹਾ ਬਸ ਜਿਵੇਂ ਆਪਾਂ ਸੁਣਦੇ ਹਾਂ। ਤੇ ਬਾਈ imrankhan ਆਦਾ ਕਿ ਜੀ ਮੈਨੂੰ ਇੱਕ ਰੁਪਈਆ ਨਹੀਂ ਚਾਹੀਦਾ ਪ੍ਰਾਪਰਟੀ ਚੋਂ, ਜਿਹੜੀ ਮੇਰੀ ਵਾਈਫ ਹੈ ਇਹ ਬਹੁਤ ਵਧੀਆ ਮਤਲਬ ਇੱਕ ਮਾਂ ਹੈ ਤੇ ਮੈਂ ਚਾਹੁੰਦਾ ਮੇਰੇ ਬੱਚਿਆਂ ਨੂੰ ਹੀ ਸਾਂਭੇ। ਦੇਖ ਲਓ ਤੁਸੀਂ ਕਿੱਡੀ ਵੱਡੀ ਗੱਲ ਹੈ। ਜੇ ਕੋਈ ਹੋਰ ਲੀਡਰ ਹੁੰਦਾ ਬਾਈ, ਮਿੰਟ 'ਚ ਅਗਲਾ ਪੈਸੇ ਜੇਬ 'ਚ ਪਾ ਲੈਂਦਾ। ਤੁਸੀਂ ਵੇਖ ਲਓ ਵੀ ਫਿਰ ਉਹ ਬੰਦੇ ਨੇ ਜੀ ਹਸਪਤਾਲ ਬਣਾਇਆ, ਜਿਹੜੇ ਹੁੰਦੇ ਮਰੀਜ਼ ਉਹਨਾਂ ਵਾਸਤੇ, ਫ੍ਰੀ ਇਲਾਜ ਵਾਸਤੇ, ਤੇ ਉੱਥੇ ਫ੍ਰੀ ਇਲਾਜ ਵੀ ਹੋਏ ਆ। ਫਿਰ ਜੀ ਉਹਨੇ ਬਣਾਏ ਮਤਲਬ ਲੰਗਰ ਪਾਣੀ ਛਕਣ ਨੂੰ, ਤੇ ਉਹ ਵੀ ਬਹੁਤ ਚੱਲੇ ਆ। ਤੇ ਸਭ ਤੋਂ ਪਹਿਲਾਂ ਮਤਲਬ ਜਦੋਂ ਸਰਕਾਰ ਇਹਨਾਂ ਨੇ ਇਹਦੀ ਗਰਾਈ ਹੈ imrankhan ਦੀ, ਉਸ ਤੋਂ ਬਾਅਦ ਹੀ ਉਹਨਾਂ ਨੇ ਸਭ ਤੋਂ ਪਹਿਲਾਂ ਕਾਰਡ ਹੀ ਬੰਦ ਕਰੇ ਆ। ਸਭ ਤੋਂ ਪਹਿਲਾਂ ਕੰਮ ਉਹਨਾਂ ਨੇ ਇਹੀ ਕਰਿਆ ਵੀ ਜਿਹੜੇ ਫ੍ਰੀ ਵਾਲੇ ਕਾਰਡ ਆ ਨਾ ਇਹ ਬੰਦ ਕਰ ਦਿਓ। ਤੇ ਉਸ 'ਤੇ ਮਰੀਅਮ ਨਵਾਜ਼ ਦੀ ਜਿਹੜੀ ਆਡੀਓ ਵੀ ਲੀਕ ਹੋਈ ਸੀ ਵੀ ਇਹਨਾਂ ਦੇ ਕਾਰਡ ਬੰਦ ਕਰੋ, ਲੋਕਾਂ ਨੂੰ ਫੇਰ ਅਕਲ ਆਊਗੀ। ਹੂੰ ਤੇ ਉਹ ਬੰਦੇ ਤਾਂ ਵੇਖ ਲਓ, ਭਾਵੇਂ ਅਮੀਰ ਜਾ ਵੜਦਾ ਉਸ ਹਸਪਤਾਲ 'ਚ, ਭਾਵੇਂ ਗਰੀਬ ਜਾ ਵੜਦਾ, ਹਰੇਕ ਦਾ ਇਲਾਜ ਉੱਥੇ ਫ੍ਰੀ ਹੁੰਦਾ ਸੀ।
ਤੇ ਬਾਕੀ imrankhan ਨੇ ਕ੍ਰਿਕਟ ਛੱਡੀ ਹੈ ਨਾ, ਕ੍ਰਿਕਟ ਵੀ ਤਾਂ ਹੀ ਛੱਡੀ ਸੀ। ਉਹ ਬੰਦਾ ਪਤਾ ਕੀ ਕਰਦਾ, ਜਦੋਂ ਕੋਈ ਮੈਚ ਜਿੱਤਦਾ ਸੀਗਾ ਤਾਂ ਉਹਦਾ ਪੈਸਾ ਸਾਰਾ ਹਸਪੀਟਲ ਦੇ ਫੰਡ 'ਚ ਲਾ ਦਿੰਦਾ ਹੁੰਦਾ ਸੀ ਵੀ ਹਸਪਤਾਲ ਬਣਾਉਣਾ ਮੈਂ। ਤੇ ਜਦੋਂ ਸਿੰਗਾਪੁਰ ਖੇਡ ਕੇ ਆਏ ਆ, ਜਦੋਂ ਉਹਨੇ ਸਾਰਾ ਜਿਹੜਾ ਪੈਸਾ ਸੀ ਹਸਪੀਟਲ ਦੇ ਫੰਡ ਦੇ ਦਿੱਤਾ, ਤੇ ਜਿਹੜੇ ਕੁਛ ਨਾਲ ਵਾਲੇ ਖਿਡਾਰੀ ਸੀ ਉਹਨਾਂ ਨੇ ਇਤਰਾਜ਼ ਕਰਿਆ ਵੀ ਸਾਡੇ ਸਾਰਿਆਂ ਦੇ ਪੈਸੇ ਸੀ ਪੈਸੇ ਸੀਗੇ ਵੀ ਤੂੰ ਹਸਪਤਾਲ 'ਚ ਕਿਉਂ ਲਾਤੇ। ਫਿਰ ਉਹ ਕ੍ਰਿਕਟ ਹੀ ਛੱਡ ਗਿਆ ਸੀਗਾ। ਤੇ ਉਦੋਂ ਬਾਅਦ ਫਿਰ ਵੀ ਜਿੱਥੇ ਜਾਂਦਾ ਪੈਸੇ ਇਕੱਠੇ ਕਰਦਾ ਹੁੰਦਾ ਸੀਗਾ। ਫਿਰ ਹੌਲੀ ਹੌਲੀ ਪੈਸੇ ਇਕੱਠੇ ਕਰਨ ਦੇ ਚੱਕਰ 'ਚ ਹੀ ਉਹਦੀ ਮਤਲਬ ਗਰੀਬ ਲੋਕਾਂ ਨਾਲ ਗੱਲਬਾਤ ਹੋਈ, ਉੱਥੋਂ ਹੀ ਫਿਰ ਉਹ ਮਤਲਬ ਉਹਨੇ ਆਪਦੀ ਪਾਰਟੀ ਖੜ੍ਹੀ ਕਰੀ। ਵਾਹਵਾ ਲੰਬੀ ਸਟੋਰੀ ਹੈ, ਦੱਸਾਂਗੇ ਤੁਹਾਨੂੰ। ਇਹ ਸ਼ੁਰੂਆਤ ਹੋਈ ਸੀ ਅਸਲ imrankhan ਦੀ ਮੰਮੀ ਨੂੰ ਕੈਂਸਰ ਹੋ ਗਿਆ ਸੀਗਾ, ਤੇ ਜਦੋਂ ਬਾਹਰਲੇ ਮੁਲਕ 'ਚ ਲੈ ਗਿਆ ਤਾਂ imrankhan ਦੇ ਜਿਹੜਾ ਸਰਕਾਰੀ ਹਸਪਤਾਲ ਆ ਉੱਥੋਂ ਦਾ ਇੰਗਲੈਂਡ ਦਾ, ਉੱਥੇ ਇਲਾਜ ਹੋ ਰਿਹਾ ਸੀਗਾ। ਤੇ imrankhan ਦੇ ਨਾਲ ਬੈੱਡ 'ਤੇ ਇੱਕ ਬੰਦਾ ਪਿਆ ਸੀਗਾ, ਪਤਾ ਨਹੀਂ ਲੇਡੀ ਸੀਗੀ, ਤੇ ਉਹਦਾ ਇਲਾਜ ਫ੍ਰੀ ਹੋ ਰਿਹਾ ਸੀ, imrankhan ਪੇ ਕਰ ਰਿਹਾ ਸੀ, ਤੇ ਉਹਦੀ ਮਤਲਬ ਪੂਰੀ ਵਧੀਆ ਕੇਅਰ ਕਰੀ ਜਾ ਰਹੀ ਸੀ। ਉੱਥੋਂ ਫਿਰ imrankhan ਨੇ ਸੋਚਿਆ, ਫਿਰ ਸਾਰੀ ਗੱਲਬਾਤ ਹੋਈ ਤੇ imrankhan ਕਹਿੰਦਾ ਵੀ Pakistan ਦੇ ਵਿੱਚ ਇੱਕ ਹੀ ਹਸਪਤਾਲ ਲੈਣੀ ਸੀ ਕੈਂਸਰ ਵਾਲਾ, ਵੇਖ ਲਓ ਤੁਸੀਂ। ਫਿਰ ਉਹਨੇ ਸੋਚਿਆ ਵੀ ਹਸਪਤਾਲ ਬਣਾਉਂਗਾ ਮੈਂ, ਤੇ ਇੱਕ ਦਿਨ ਬਣਿਆ ਵੀ। imrankhan ਨੇ ਕੰਮ ਤਾਂ ਵੈਸੇ ਬਹੁਤ ਚੰਗੇ ਕਰੇ ਜਿੰਨੇ ਵੀ ਕਹਿ ਦਈਏ। ਆਪਣਾ ਸਭ ਤੋਂ ਵੱਡਾ ਕੰਮ ਜਿਹੜਾ ਆਪਣੇ ਵਾਸਤੇ ਕਰਿਆ, ਉਹ ਆਪਣਾ ਗੁਰੂ ਘਰ ਨੂੰ ਲਾਂਘਾ ਜਿਹੜਾ ਉਹ ਖੋਲ੍ਹਿਆ। ਚਲੋ ਤੇ ਬਸ ਅੱਜ ਮੈਂ ਕਿਹਾ ਵੀ ਤੁਹਾਨੂੰ ਦੱਸ ਦਈਏ imrankhan ਬਾਰੇ, ਕਿਉਂਕਿ ਨਾ ਮੇਰੇ ਦਿਲਾਂ ਮੇਰੇ ਦਿਲ ਦੇ ਵਿੱਚ ਕਈ ਦਿਨਾਂ ਦੀ ਗੱਲ ਸੀਗੀ imrankhan ਬਾਰੇ ਆਪਾਂ ਗੱਲ ਕਰਾਂਗੇ। ਤੇ ਆਪਣੇ ਲਈ ਉਹਨੇ ਲਾਂਘਾ ਖੋਲ੍ਹਿਆ ਤੇ ਪਹਿਲਾ Leader ਹੋਇਆ ਜਿਹਨੇ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਫੋਟੋ ਪਾਈ ਆ ਆਪਦੇ ਇੰਸਟਾਗ੍ਰਾਮ ਅਕਾਊਂਟ 'ਤੇ। ਮੈਨੂੰ ਬੜੀ ਖੁਸ਼ੀ ਹੋਈ ਹੈ, ਤਾਂ ਕਰਕੇ ਮੈਂ ਚੱਲ ਅੱਜ ਤੁਹਾਡੇ ਅੱਗੇ ਵੀਡੀਓ ਸ਼ੇਅਰ ਕਰਦੇ ਹਾਂ। ਤੇ ਬਾਕੀ ਦੋਸਤੋ ਕੋਈ ਗਲਤੀ ਬਲਤੀ ਹੋਈ ਹੋਵੇ ਉਹਦੇ ਲਈ ਮਾਫੀ। ਕੱਲ੍ਹ ਨੂੰ ਮਿਲਾਂਗੇ ਆਪਾਂ ਨਵੀਂ ਵੀਡੀਓ ਨਾਲ। ਓਕੇ ਦੋਸਤੋ, ਬਾਏ ਬਾਏ, ਟਾਟਾ।